ਸਤਿ ਸ਼੍ਰੀ ਅਕਾਲ, ਮੈਂ ਹਾਂ ਰੇਖਾ ਚੌਹਾਨ ਤੇ ਤੁਸੀਂ ਦੇਖ ਰਹੇ ਹੋ Bhaskar Newsline ਤੋਂ ਸੁਸ਼ੀਲ ਅਹੂਜਾ ਜੀ ਦੀ ਖਾਸ ਰਿਪੋਰਟ। ਲਾਡੋਵਾਲ ਟੋਲ ਪਲਾਜ਼ਾ ਹੋਇਆ ਟੋਲ ਫ੍ਰੀ। ਜਲੰਧਰ ਨੈਸ਼ਨਲ ਹਾਈਵੇ ਤੇ ਸਥਿਤ ਪੰਜਾਬ ਦਾ ਸਭ ਤੋਂ ਮਹਿੰਗਾ ਲਾਡੋਵਾਲ ਟੋਲ ਪਲਾਜ਼ਾ ਦੇ ਸਮੂਹ ਮੁਲਾਜ਼ਮਾਂ ਵੱਲੋਂ ਸਵੇਰੇ ਦਸ ਵਜੇ ਤੋਂ ਲੈ ਕੇ ਅਣਮਿੱਥੇ ਸਮੇਂ ਲਈ ਲੋਕਾਂ ਲਈ ਟੋਲ ਫ੍ਰੀ ਕਰ ਦਿੱਤਾ ਗਿਆ। ਇਸ ਮੌਕੇ ਸਾਰੇ ਛੋਟੇ ਵੱਡੇ ਵਾਹਨ ਬਿਨਾਂ ਟੈਕਸ ਲਿੱਤੇ ਹੀ ਲੰਘਾਏ ਜਾ ਰਹੇ ਸਨ ਅਤੇ ਟੋਲ ਕਰਮਚਾਰੀਆਂ ਵੱਲੋਂ ਟੋਲ ਪਲਾਜ਼ਾ ਤੇ ਧਰਨਾ ਲਗਾ ਕੇ ਕੰਪਨੀ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ, ਜਿਸ ਦੀ ਅਗਵਾਈ ਸਹਿਕਾਰ ਗਲੋਬਲ ਲਿਮਟਿਡ ਕੰਪਨੀ ਦੇ ਮੁਲਾਜ਼ਮ ਸੂਬਾ ਪ੍ਰਧਾਨ ਦਰਸ਼ਨ ਸਿੰਘ ਤੇ ਲਾਡੀ ਲਾਡੋਵਾਲ ਮੁਲਾਜ਼ਮ ਜਥੇਬੰਦੀ ਦੇ ਪ੍ਰਧਾਨ ਬਚਿੱਤਰ ਸਿੰਘ ਨੇ ਕੀਤੀ।
ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਵੱਲੋਂ ਅੱਜ ਜਿਹੜਾ ਇਹ ਟੋਲ ਟੈਕਸ ਵਾਲੇ ਕਰਮਚਾਰੀਆਂ ਨੇ ਧਰਨਾ ਦਿੱਤਾ, ਉਹਦੇ ਸਮਰਥਨ ਚ ਆਏ ਆ। ਤੇ ਟੋਲ ਟੈਕਸ ਵਾਲਿਆਂ ਦਾ ਵੀ ਜਾਇਜ਼ ਆ, ਇਹਨਾਂ ਨੂੰ ਨਾ ਤਾਂ ਤਨਖਾਹਾਂ ਚੰਗੀ ਤਰ੍ਹਾਂ ਮਿਲ ਰਹੀਆਂ ਤੇ ਇਹਨਾਂ ਨਾਲ ਬਹੁਤ ਧੱਕਾ ਚੱਲ ਰਿਹਾ, ਮੁਲਾਜ਼ਮ ਵੀ ਘੱਟ ਜੱਗ ਰੱਖਦੇ ਆ ਇਹ, ਤੇ ਉਹਨਾਂ ਦੇ ਧਰਨੇ ਦਾ ਸਾਡੇ ਯੂਨੀਅਨ ਵੱਲੋਂ ਸਮਰਥਨ ਹੈ।
ਤੁਹਾਡਾ ਕੀ ਨਾਂ, ਤੁਹਾਡਾ ਕੀ ਅਹੁਦਾ ਆ?
ਜਸਮੇਰ ਸਿੰਘ ਢੀਂਡਸਾ, ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਫਿਲੌਰ ਪ੍ਰਧਾਨ।
ਮੈਂ ਅ, ਰਾਜ- ਜ਼ਿਲ੍ਹਾ ਅ, ਰਾਜੇਵਾਲ ਤੋਂ ਜ਼ਿਲ੍ਹਾ ਸੀਨੀਅਰ ਵਾਈਸ ਪ੍ਰਧਾਨ ਜਲੰਧਰ ਤੋਂ ਜੀ ਨਰਿੰਦਰ ਸਿੰਘ। ਅੱਜ ਅਸੀਂ ਮ- ਟੂਲ ਵਰਕਰ ਯੂਨੀਅਨ ਦੇ ਸਮਰਥਨ ਦੇ ਵਿੱਚ ਆਏ ਆ, ਜੋ ਕਿ ਪਿਛਲੇ ਡੇਢ ਸਾਲ ਤੋਂ ਇਹ ਵਰਕਰਾਂ ਦੇ ਕੋਈ ਵੀ ਮੰਗਾਂ ਨਹੀਂ ਮੰਨੀਆਂ ਗਈਆਂ ਸੀ। ਇਹਨਾਂ ਦਾ ਜੋ ਵੀ ਭੱਤਾ ਸੀ ਨਹੀਂ ਵਧਾਇਆ ਗਿਆ, ਜੋ ਵੀ ਇਹਨਾਂ ਦੀ ਬਣਦੀ ਤਨਖਾਹ ਇਹਨਾਂ ਨੂੰ ਨਹੀਂ ਦਿੱਤੀ ਜਾਂਦੀ, ਤੇ ਉਸ ਮਸਲੇ ਦੇ ਵਿੱਚ ਅੱਜ ਅਸੀਂ ਇੱਥੇ ਇਹਨਾਂ ਦੇ ਸਮਰਥਨ ਦੇ ਵਿੱਚ ਲਾਡੋਵਾਲ ਟੂਲ ਪਲਾਜ਼ਾ ਦੇ ਉੱਤੇ ਪਹੁੰਚੇ ਹਾਂ।
ਸੂਬਾ ਪ੍ਰਧਾਨ ਟੋਲ ਪਲਾਜ਼ਾ ਵਰਕਰ ਯੂਨੀਅਨ ਪੰਜਾਬ। ਸਾਨੂੰ ਅਣਮਿੱਥੇ ਸਮੇਂ ਲਈ ਧਰਨਾ ਲਾਉਣ ਲਈ ਇਸ ਲਈ ਮਜਬੂਰ ਹੋਣਾ ਪਿਆ ਕਿ ਸਾਡੇ ਜਿਹੜੇ ਕਿਰਤ ਕਾਨੂੰਨਾਂ ਮੁਤਾਬਕ ਹੱਕ ਨੇ, minimum wage, P F, E S I, welfare ਵਰਗੀਆਂ ਸਹੂਲਤਾਂ ਨੇ, ਉਹ ਪ੍ਰੋਵਾਈਡ ਨਹੀਂ ਕੀਤੀਆਂ ਜਾਂਦੀਆਂ। ਕਰਮਚਾਰੀਆਂ ਤੋਂ ਗੁੰਡਾਗਰਦੀ ਨਾਲ, ਧੱਕੇ ਨਾਲ ਜਿਹੜਾ ਹੈਗਾ ਪ੍ਰੈਸ਼ਰ ਪਾ ਕੇ ਇੱਥੇ ਕੰਮ ਕਰਵਾਇਆ ਜਾ ਰਿਹਾ। ਇਸ ਕਰਕੇ ਅੱਜ ਸਾਨੂੰ ਮਜਬੂਰਨ ਜਿਹੜਾ ਇਸ ਧਰਨੇ ਦਾ ਅਖਤਿਆਰ ਕਰਨਾ ਪੈ ਗਿਆ।
ਇਹ ਧਰਨਾ ਜਿਹੜਾ ਕਿੰਨਾ ਚਿਰ ਜਾਰੀ ਰਹੇਗਾ ਜੀ?
ਇਹ ਅ, ਅਣਮਿੱਥੇ ਸਮੇਂ ਲਈ ਧਰਨਾ, ਸਾਡੀ ਸੁਣਵਾਈ ਨਹੀਂ ਹੁੰਦੀ ਤਾਂ ਅਸੀਂ ਪੰਜਾਬ ਦੇ ਹੋਰ ਜਿੰਨੇ ਵੀ ਟੋਲ ਪਲਾਜ਼ੇ ਨੇ, ਸਾਰਿਆਂ ਨੂੰ ਫ੍ਰੀ ਕਰਾਂਗੇ। ਅਸੀਂ ਨੈਸ਼ਨਲ ਹਾਈਵੇ ਦਫ਼ਤਰਾਂ ਦਾ ਘਿਰਾਓ ਕਰਾਂਗੇ ਤੇ ਪੰਜਾਬ ਦੇ ਜਿੰਨੇ ਅ, ਨੈਸ਼ਨਲ ਹਾਈਵੇ ਦੇ ਪੀਆਈਯੂ ਦੇ ਦਫ਼ਤਰ ਨੇ, ਸਾਰਿਆਂ ਦੇ ਅੱਗੇ ਅਸੀਂ ਐਜੀਟੇਸ਼ਨ ਕਰਕੇ ਨਾਲ ਦੀ ਨਾਲ ਜਿੰਨੇ ਪੰਜਾਬ ਦੇ ਨੈਸ਼ਨਲ ਹਾਈਵੇ ਨੇ, ਉਹਨਾਂ ਤੇ ਪੱਕੇ ਤੌਰ ਤੇ ਜਾਮ ਵੀ ਲਾਵਾਂਗੇ।
ਜੇਕਰ ਤੁਹਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਫਿਰ ਤੁਸੀਂ ਕੀ ਕਰੋਗੇ?
ਬਿਲਕੁਲ ਅਸੀਂ ਵੱਡੇ ਐਕਸ਼ਨ ਲਵਾਂਗੇ ਜੀ। ਸਾਡੀ ਮੀਟਿੰਗ ਹੋਊਗੀ ਪੰਜ ਵਜੇ ਤੋਂ ਬਾਅਦ, ਅਸੀਂ ਪਰਿਵਾਰਾਂ ਸਮੇਤ ਟੋਲ ਪਲਾਜ਼ੇ ਦੇ ਉੱਪਰ ਬੈਠਾਂਗੇ। ਇਸ ਟੋਲ ਪਲਾਜ਼ੇ ਨੂੰ ਲਾਡੋਵਾਲ ਦੇ ਨੂੰ ਜਿੰਦਾ ਲਾ ਕੇ ਜਾਵਾਂਗੇ।
ਤੁਹਾਡੀ ਮੈਨੇਜਮੈਂਟ ਨਾਲ ਗੱਲ ਹੋਈ ਕੋਈ?
ਮੈਨੇਜਮੈਂਟ ਗੱਲ ਕਰਦੀ ਆ, ਪਰ ਉਹ ਕਮਰੇ 'ਚ ਬੈਠ ਕੇ ਕਰਦੀ ਆ। ਅਸੀਂ ਕਿਹਾ ਵੀ ਕੰਮ ਗੱਲ ਉਹ ਕਰੋ ਜਿਹੜੀ ਕਿਰਤੀਆਂ ਦੇ ਹੱਕ ਦੀ ਆ। ਅਸੀਂ ਹੱਕਾਂ ਲਈ, ਕਿਰਤੀਆਂ ਦੇ ਸੰਘਰਸ਼ ਲਈ ਇੱਥੇ ਬੈਠੇ ਆ, ਕਿਰਤੀਆਂ ਦੀ ਗੱਲ ਕਰਨ ਲਈ ਬੈਠੇ ਆ। ਅਸੀਂ ਇਕੱਲੇ ਇਕੱਲੇ ਬੰਦੇ ਆਪਣੇ ਦਫ਼ਤਰਾਂ 'ਚ ਬੈਠ ਕੇ ਗੱਲ ਕਰਨ ਵਾਲੇ ਨਹੀਂ ਹੈਗੇ। ਕਮੇਟੀ ਨਾਲ ਗੱਲ ਕਰੇ, ਕਮੇਟੀ ਦਾ ਜੋ ਫੈਸਲਾ ਉਹ
ਗੱਲਬਾਤ ਕਰਾਂਗੇ ਆਗੂਆਂ ਦੇ ਨਾਲ ਕਿ ਕਾਰਨ ਹੈ ਬਾਈ ਜੀ ਕੀ
ਜਿੱਦਾਂ ਪੰਜਾਬ
ਕੰਮ ਕਰਦੇ ਕਰਮਚਾਰੀ ਨੇ, ਉਹ ਅੱਜ ਲਾਡੋਵਾਲ ਟੋਲ ਪਲਾਜ਼ੇ ਦੇ ਕਰਮਚਾਰੀ ਦੀ ਹਮਾਇਤ ਦੇ ਉੱਪਰ ਆਏ ਨੇ। ਵਰਕਰਾਂ ਨੂੰ P F, E S I, welfare centre, minimum wage law ਦੇ ਮੁਤਾਬਕ ਬੋਨਸ ਔਰ ਅਦਾਇਗੀਆਂ ਨਹੀਂ ਦਿੱਤੀਆਂ ਜਾ ਰਹੀਆਂ। ਬਾਰੀ-ਬਾਰੀ ਬੇਨਤੀ ਕਰਨ ਦੇ ਬਾਵਜੂਦ ਇਹ ਟੋਲ ਪਲਾਜ਼ੇ ਦੀ ਕੰਪਨੀਆਂ ਜਿਹੜੀ ਗੁੰਡਾ ਰਾਜ ਤੇ ਆਈ ਹੋਈ ਆ, ਇਸ ਟੋਲ ਪਲਾਜ਼ੇ ਦੇ ਬਣਦੇ ਹੱਕ ਅਧਿਕਾਰ ਨੇ ਵਰਕਰਾਂ ਕਿਰਤੀਆਂ ਨੂੰ ਨਹੀਂ ਦਿੱਤੇ ਜਾ ਰਹੇ।
ਅੱਜ ਜਿਸ ਦੇ ਮਜਬੂਰਨ ਸਾਨੂੰ ਜਿਹੜਾ ਹੈ ਸੰਘਰਸ਼ ਦਾ ਰਸਤਾ ਅਖਤਿਆਰ ਕਰਨਾ ਪਿਆ। ਅਣਮਿੱਥੇ ਸਮੇਂ ਲਈ ਲਾਡੋਵਾਲ ਟੋਲ ਪਲਾਜ਼ਾ ਬੰਦ ਕੀਤਾ ਗਿਆ। ਜੇਕਰ ਸਾਡੇ ਮਸਲੇ ਹੱਲ ਨਹੀਂ ਹੁੰਦੇ ਤਾਂ ਪੰਜਾਬ ਦੇ ਜਿੰਨੇ ਵੀ ਟੋਲ ਪਲਾਜ਼ੇ ਨੇ, ਚੁਰੰਜਾ ਚੁਰੰਜਾ ਸਾਰੇ ਟੋਲ ਪਲਾਜ਼ੇ ਨੂੰ ਅਣਮਿੱਥੇ ਸਮੇਂ ਲਈ ਫ੍ਰੀ ਕਰ ਦਾਂਗੇ। ਜਿੰਨੇ ਨੈਸ਼ਨਲ ਹਾਈਵੇ ਦੇ ਦਫ਼ਤਰ ਨੇ, ਸਾਰਿਆਂ ਨੂੰ ਜਿੰਦੇ ਲਾ ਦਾਂਗੇ। ਇਸ ਲਾਡੋਵਾਲ ਟੋਲ ਪਲਾਜ਼ੇ ਨੂੰ ਵੀ ਜਿੰਦਾ ਲਾਵਾਂਗੇ ਜੇਕਰ ਸਾਡੀ ਸੁਣਵਾਈ ਨਹੀਂ ਹੁੰਦੀ।
ਲੱਗਦਾ
ਮੀਟਿੰਗਾਂ ਸਾਡੀਆਂ ਹੋ ਚੁੱਕੀਆਂ ਨੇ ਮੈਨੇਜਮੈਂਟ ਨਾਲ। ਮੈਨੇਜਮੈਂਟ ਨੇ ਹਮੇਸ਼ਾ ਹੀ ਟਾਲਾ ਮਟੋਲੀ ਕਰੀ ਆ, ਕਿਰਤੀਆਂ ਦੇ ਹੱਕਾਂ ਦੀ ਗੱਲ ਨਹੀਂ ਕੀਤੀ ਹੈਗੀ। ਸਿਰਫ ਇਹਨਾਂ ਨੇ ਸੋਚ ਲਿਆ ਕਿ ਜਿਸ ਤਰ੍ਹਾਂ ਅਸੀਂ ਪਹਿਲਾਂ ਕੋਰਟ ਦਾ ਸਹਾਰਾ ਲੈ ਕੇ ਜਾਂ ਪ੍ਰਸ਼ਾਸਨ ਦਾ ਸਹਾਰਾ ਲੈ ਕੇ ਟੋਲ ਪਲਾਜ਼ੇ ਨੂੰ ਫਿਰ ਚਲਾਵਾਂਗੇ। ਉਹ ਇਹਨਾਂ ਦਾ ਭੁਲੇਖਾ ਹੈ, ਭੁਲੇਖਾ ਇਹਨਾਂ ਦਾ ਅਸੀਂ ਦੂਰ ਕਰਾਂਗੇ, ਹੱਕ ਆਪਣੇ ਬਣਦੇ ਅਧਿਕਾਰ ਲਵਾਂਗੇ। ਅਸੀਂ ਜੇਲ੍ਹਾਂ ਥਾਣਿਆਂ 'ਚ ਨਹੀਂ ਡਰਨ ਵਾਲੇ ਲੋਕ ਨਹੀਂ ਹੈਗੇ, ਅਸੀਂ ਸੰਘਰਸ਼ ਦੇ ਰਸਤੇ ਪੈਣ ਵਾਲੇ ਲੋਕ ਆ। ਅੱਜ ਜਿੱਥੇ ਸਾਡੇ ਟੋਲ ਪਲਾਜ਼ਿਆਂ ਦੇ ਕਿਰਤੀ ਲੋਕ ਆਏ ਨੇ, ਉੱਥੇ ਸਾਡੇ ਨਾਲ ਕਿਸਾਨ, ਮਜ਼ਦੂਰ, ਹੋਰ ਜਿੰਨੇ ਇਲਾਕੇ ਦੀਆਂ ਜਥੇਬੰਦੀਆਂ ਨੇ, ਉਹ ਵੀ ਸਾਡੀ ਹਮਾਇਤ ਵਿੱਚ ਆ ਰਹੀਆਂ ਨੇ। ਅਸੀਂ ਇਸ ਟੋਲ ਪਲਾਜ਼ੇ ਨੂੰ ਅਣਮਿੱਥੇ ਸਮੇਂ ਲਈ ਬੰਦ ਕੀਤਾ ਤੇ ਜੇਕਰ ਸੁਣਵਾਈ ਨਹੀਂ ਹੁੰਦੀ ਤਾਂ ਇੱਥੇ ਜਿਹੜਾ ਪੱਕਾ ਤੁਹਾਨੂੰ ਜਾਮ ਲੱਗਿਆ ਵੀ ਦਿਖੂਗਾ ਪੰਜਾਬ ਦੇ ਸਾਰੇ ਨੈਸ਼ਨਲ ਹਾਈਵੇ।
ਕਿੰਨੇ ਕਿੰਨੇ ਕੁ ਮੁਲਾਜ਼ਮ ਨੇ, ਅਗਰ ਗੱਲ ਕਰੀਏ, ਇਸ ਟੋਲ ਪਲਾਜ਼ਾ ਤੇ ਕੰਮ ਕਰਦੇ?
ਆ ਜਿਹੜਾ ਟੈਂਡਰ ਹੈਗਾ ਸੀਗਾ, ਹੁਣ ਸਰਕਾਰ ਨੇ ਸ਼ੰਭੂ ਬੰਦ ਹੋਣ ਕਰਕੇ ਅਠਾਸੀ ਲੱਖ ਦਾ ਕਰਤਾ, ਵੀਹ ਲੱਖ ਰੁਪਇਆ ਜਿਹੜਾ ਕੰਪਨਸੇਟ ਦੇ ਤੌਰ ਤੇ ਕੰਪਨੀ ਨੂੰ ਕਟੌਤੀ ਹੋਈ ਆ। ਪਰ ਇਹੀ ਕੰਪਨੀ ਵਾਰ-ਵਾਰ ਟੈਂਡਰ ਲੈ ਰਹੀ ਹੈ। ਇੱਕ ਪਾਸੇ ਕੰਪਨੀ ਕਹੇਗੀ ਅਸੀਂ ਲੋਸ 'ਚ ਆ, ਦੂਸਰੇ ਪਾਸੇ ਕੰਪਨੀ ਕਹਿ ਰਹੀ ਹੈ ਕਿ ਵਾਰੀ-ਵਾਰੀ ਅਸੀਂ ਟੈਂਡਰ ਲੈ ਰਹੇ ਹਾਂ, ਟੈਂਡਰ ਸਾਡੇ ਕੋਲ ਵਾਰੀ-ਵਾਰੀ ਨਿਕਲ ਰਿਹਾ ਹੈਗਾ। ਇਹ ਦੇਖੋ, ਸਾਫ਼ ਹੀ ਦਿਖਦਾ ਵੀ ਕੰਪਨੀ ਘਾਟੇ 'ਚ ਵੀ ਪੰਜਾਬ ਦੇ ਵਿੱਚ ਕੰਮ ਕਰੂਗੀ। ਟੋਲ ਪਲਾਜ਼ਿਆਂ 'ਤੇ ਘੱਟੋ ਘੱਟ ਵੀਹ ਤੋਂ ਬਾਈ ਲੱਖ ਰੁਪਇਆ ਪਰ ਡੇ ਦਾ ਪ੍ਰੋਫਿਟ ਲੈ ਕੇ ਜਾ ਰਹੀ ਆ, ਪਰ ਵਰਕਰਾਂ ਨੂੰ ਦੇਣ ਦੀ ਕੋਈ ਗੱਲ ਨਹੀਂ ਕਰਦੀ, ਕੋਈ ਹੱਕ ਜਿਹੜੇ ਹੱਕ ਬਣਦੇ ਨੇ, ਕਾਨੂੰਨ ਬਣਿਆ ਹੋਇਆ, ਕਿਰਤ ਲੇਬਰ ਕਾਨੂੰਨ ਆ, ਉਹਦੇ ਮੁਤਾਬਕ ਬਣਦੇ ਹੱਕ ਨਹੀਂ ਦਿੱਤੇ ਜਾ ਰਹੇ।
ਜਾਂ ਤਾਂ।
ਹੁਣ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਵੀ ਵੀਡੀਓ ਪਾਣੀ ਜਾਂਦਾ।